ਤੇ ਕੇ ਜਿਹਨੇ ਮੋਟੇ ਕਿੰਨੀ ਜਿਦੋਂ ਨੇ ਪਿਸਟੋਲ ਫੜੇ ਅੰਦਰੋਂ ਆਏ ਮੇਰੇ ਕੋਲ ਆ ਕੇ ਪਾਰਕੀ ਰੱਖ ਕੇ ਤੇ ਮੋਟਰਸਾਈਕਲ ਦੇ ਵਿੱਚ 10 12 ਫਾਇਰ ਜਿਹੜੇ ਕੀਤੇ ਗਏ ਆ ਚਾਵਲਾ ਕਲਾਉਥ ਹਾਊਸ ਤੇ ਬੜੀ ਮੰਦਭਾਗੀ ਘਟਨਾ ਆ ਔਰ ਇਹ 2-4 ਦਿਨ ਤੋਂ ਮਾਲਪੁਰ ਦੇ ਵਿੱਚ ਘਟਨਾਵਾਂ ਹੋ ਰਹੀਆਂ ਆ ਇਨਫੋਰਮੇਸ਼ਨ ਦੁਕਾਨ ਤੋਂ ਫੋਨ ਆਇਆ ਹੈਗੇ ਤੇ ਚੌਕ 'ਚ ਸਾਡਾ ਡਿਊਟੀ ਤੇ ਮੁੰਡਾ ਹੋਇਆ ਖੜਾ ਉਹਨੇ ਦੱਸਿਆ ਮਾਰਨ ਵਾਜੀ ਪਟਾਕੇ ਤੇ ਮੈਨੂੰ ਲੱਗਿਆ ਜਿਵੇਂ ਨਗਰ ਜੀ ਨੂੰ ਕਰਦੇ ਪਟਾਕੇ ਜਲਾਉਣ ਦੀ ਗੋਲੇ ਆ ਤੇ ਮੈਂ ਆਪਣੇ ਧਿਆਨ ਤੋਂ ਉੱਤੀ ਕਰਕੇ ਜੀ ਦੋ ਮੁੰਡੇ ਦੇਖਿਆ ਜਿਹੜੇ ਮੋਟੇ ਕਿਸਮ ਦੇ ਜਿੱਦਾਂ ਉਹਨੇ ਪਿਸਤੌਲ ਬੜੇ ਅੰਦਰੋਂ ਆਏ ਤੇ ਮੇਰੇ ਕੋਲ ਲੱਗਿਆ ਦੀ ਪਾਰਕੀ ਰੱਖ ਕੇ ਤੇ ਬਾਅਦ ਸਿ ਮੋਰਸ ਦੇ ਪੱਤੇ ਦੇ ਵਿੱਚ ਲਿਓ ਗਿਆ ਕੁਝ ਨਹੀਂ ਉਹਨੇ ਇਸ ਵਾਰ ਕਿੰਨੇ ਕ ਵਜੇ ਨਿਕਲੇ ਜੀ ਇੱਕ ਮਿੰਟ ਤਾਂ 10 ਘੰਟਾ ਬੰਨ ਹੋ ਗਏ ਜੀ ਫਾਇਰਿੰਗ ਕਿਨੇ ਜਰਵਾ ਚੁੱਕੀ ਤੇ ਆ ਫਾਇਰ ਹੀ ਹੁਣ ਆਦੇ ਨੇ ਚੁੱਕੀ ਕਰਦੀ ਫਾਇਰਿੰਗ ਕੀਤੀ ਹੋਈ ਫਾਇਰਿੰਗ ਕਰਨ ਤੋਂ ਬਾਅਦ ਪਾਤੀ ਕੀਤੀ ਤੁਹਾਨੂੰ ਬਾਅਦ ਪਾਤੀ ਆਲੋ ਵੜਾਈ ਉਹਨਾਂ ਕੋਈ ਮੈਸੇਜ ਤੋਂ ਆਪ ਤੁਹਾਨੂੰ ਮੈਨੂੰ ਕੋਈ ਨਹੀਂ ਤਾ ਮੈਂ ਪਰਜੀ ਫੜਾ ਕੇ ਨਾਲੇ ਜਿਲ ਗਿਆ ਤੁਹਾਡੇ ਸਾਬਨਾ ਕਿੰਨੇ ਟੋਪਲ ਫਾਇਰ ਹੋਏ ਨੇ ਮੇਰੇ ਸਾਬਨਾ 10 12 ਤੋਂ ਹੋਈ ਗਏ 10 12 ਟੋਪਲ ਇੱਕ ਬਾਰ ਬਰ ਵਿਚੋਂ ਇੰਨੇ ਇੰਨੇ ਫਾਇਰ ਤਿੰਨੇ ਬਚ ਤਿੰਨੇ ਤਿੰਨਾਂ ਕੋ ਕਿੰਦੀ ਆ ਰਹੀ ਜ਼ਬਰਦਸਤ ਤਿੰਨ ਰਵਲਵਰ ਚਲੇ ਕੀ ਕਹਤੇ ਹੋਰ ਕੋਈ ਨੁਕਸਾਨ ਨੁਕਸਾਨ ਤਾਂ ਕੋਈ ਬਸ ਸਾਹਮਣੇ ਮੋੜ ਤੇ ਮਾਰੀਆਂ ਦੀ ਗੋਲੀਆਂ ਹੋਰ ਤੇ ਬਾਕੀ ਹੋਰ ਕੋਈ ਮਤਲਬ ਅੰਦਰ ਕੋਈ ਨੁਕਸਾਨ ਕੋਈ ਅੰਦਰ ਤਾਂ ਕੋਈ ਨੁਕਸਾਨ ਨਹੀਂ ਤੁਹਾਨੂੰ ਕੋਈ ਗੱਲਬਾਤ ਕੀਤੀ ਹੋਵੇ ਨਹੀਂ ਕੋਈ ਜਾਜਵਾਦੀ ਇਸ ਵਾਰ ਕਿੰਨੇ ਕੋਈ ਦਾ ਵਾਕਿਆ ਜੀ ਇਹ 5:10 ਦੇ ਵਜੇ ਹੋਈ ਕੇ ਜੀ ਕਿਹੜੇ ਮੋਟਰਸਾਈਕਲ ਸੀ ਸਪਰੈਂਡਰ ਮੋਟਰਸਾਈਕਲ ਕਿਧਰੋਂ ਆਏ ਸੀ ਕਿ ਜੀ ਆਏ ਤਾਂ ਪਤਾ ਨਹੀਂ ਅਜੇ ਜੁੱਤੀ ਆਈ ਐ ਕਿਧਰੋਂ ਸੀ ਕਿ ਜੀ ਕਿੰਦਾਂ ਦੇ ਸੀ ਦੇਖਣ ਨੂੰ ਦੇਖਣ ਤੋਂ ਹਾਈਟ ਸੀ ਕਿ ਜਿੱਦਾਂ 27-28 ਸਾਲ ਦਾ ਬੰਦਾ ਸੀ ਕੀ ਨਾਮ ਉਹ ਤਾਂ ਕਿਹਾ ਸੀ ਮੂੰ ਮਹਾਰਨਾਟਕ ਉਹ ਸੀ ਤੁਹਾਨੂੰ ਕੱਪੜੇ ਕਿਦਾਂ ਦੇ ਪਾ ਕਪੜੇ ਚ ਕਾਉਣੀ ਜੀਨ ਦੀ ਪੈਂਟ ਪਾਈ ਹੋਈ ਸੀ ਉੱਪਰ ਜੈਕਟ ਪਾਈ ਹੋਈ ਹੈ ਆਈ ਟੀਆ ਜੇ ਕਿੰਨੇ ਕੁ ਉਮਰ ਦੇ ਹੋਗੇ ਆਈ ਟੀਆ ਨਹੀਂ ਕੋਣੀ ਇਸ ਤਰ੍ਹਾਂ ਦੀ ਹਾਲਤ ਤੋਂ ਬਨੇ ਮੋੜ ਸਰ ਅੱਜ ਮਾਲਪੁਰ ਮੇਨ ਚੌਂਗ ਦੇ ਵਿੱਚ ਜਿਹੜੀ ਦਿਨ ਦਿਹਾੜੇ ਸਵੇਰੇ 10:30 ਵਜੇ ਦੇ ਲਗਭਗ 10-12 ਫਾਇਰ ਜਿਹੜੇ ਕੀਤੇ ਗਏ ਆ ਚਾਵਲਾ ਕਲਾਉਥ ਹਾਊਸ ਤੇ ਬੜੀ ਮੰਦਭਾਗੀ ਘਟਨਾ ਆ ਔਰ ਇਹ 2-4 ਦਿਨ ਤੋਂ ਮਾਲਪੁਰ ਦੇ ਵਿੱਚ ਘਟਨਾਵਾਂ ਹੋ ਰਹੀਆਂ ਆ ਔਰ ਜਿਹੜੀਆਂ ਬੜੀਆਂ ਮੰਦਭਾਗੀਆਂ ਔਰ ਅਸੀਂ ਵਪਾਰੀ ਵਰਗ ਜਿਹੜਾ ਵਾ ਇਸ ਘਟਨਾਵਾਂ ਦੀ ਸਖਤ ਨਿੰਦਾ ਕਰਦੇ ਆਂ ਔਰ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਐਸਐਸਪੀ ਹੁਸ਼ਿਆਰਪੁਰ ਜੀ ਨੂੰ ਬੇਨਤੀ ਕਰਦੇ ਆਂ ਕਿ ਇਹ ਜਿਹੜੇ ਹਮਲਾਵਰ ਤੁਰੰਤ ਫੜੇ ਜਾਣ ਤਾਂ ਜੋ ਜਿਹੜਾ ਵਪਾਰੀ ਵਰਗ ਆ ਉਹ ਸੁੱਖ ਦਾ ਸਾਹ ਲਵੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਮੈਂ ਬੇਨਤੀ ਕਰਨਾ ਚਾਹਨਾ ਕਿ ਜਿਹੜੀ ਪੰਜਾਬ ਵਿੱਚ ਆਮਨ ਸ਼ਾਂਤੀ ਕਾਇਮ ਰੱਖਣ ਵਿੱਚ ਉਹ ਵਪਾਰੀ ਵਰਗ ਦਾ ਪੂਰਨ ਸਹਿਯੋਗ ਕਰਨ ਔਰ ਇਹ ਹਮਲਾਵਰ ਜਲਦੀ ਤੋਂ ਜਲਦੀ ਫੜੇ ਜਾਣ ਤਾਂ ਜੋ ਮਾਲਪੁਰ ਦੇ ਵਿੱਚ ਦੁਕਾਨਦਾਰ ਜਿਹੜੇ ਅੱਜ ਸਹਿਮੇ ਹੋਏ ਆ ਉਹ ਸੁੱਖ ਸ਼ਾਂਤੀ ਨਾਲ ਆਪਣਾ ਦੁਕਾਨਦਾਰੀ ਕਰ ਸਕਣ ਤਦ ਹਜੇ ਮੌਕਾ ਦੇਖਦੇ ਪਏ ਆ ਜੀ ਹੇ ਤਾਂ ਕੈਮਰਾ ਕੂਮਰੇ ਚੈੱਕ ਕਰਦੇ ਪਏ ਆ ਹਾਂ ਜੀ ਕਨਫਰਮੇਸ਼ਨ ਇਨਫਰਮੇਸ਼ਨ ਕਿਸੇ ਤੋਂ ਮਿਲਿਆ ਕਨਫਰਮੇਸ਼ਨ ਦੁਕਾਨ ਤੋਂ ਫੋਨ ਆਇਆ ਹੈਗੇ ਤੇ ਚੌਂਕ 'ਚ ਸਾਡਾ ਡਿਊਟੀ ਤੇ ਮੁੰਡਾ ਹੋਇਆ ਇੱਕ ਖੜਾ ਉਹਨੇ ਦੱਸਿਆ ਸਰ ਸ਼ਹਿਰ ਦੇ ਵਿੱਚ ਕਿਹਾ ਜਾ ਰਿਹਾ ਕਿ 12:05 ਹੋ ਗਿਆ ਹੈ ਇਹਨੇ ਕੋਈ ਆ 12 ਕੁ ਹੋਇਆ ਹੈ ਉਹਗੇ ਸੀਸੀਟੀਵੀ ਚੈੱਕ ਕਰ ਰਹੇ ਹਾਂ ਹਜੇ ਉਹ ਤਾਂ ਹੈ ਜੋ ਮਿਲਦਾ ਖਲੂ ਉਸ ਨੂੰ ਤਾਂ ਕਰਾਂਗੇ ਕਰਦੇ ਸਰ ਅਸੀਂ ਮੌਕੇ ਤੇ ਇੱਥੇ ਹੀ ਮਾਰਕ ਨਾ ਇਹਨਾਂ ਦੇ ਕੈਮਰੇ ਖਰਾਬ ਆ ਤੁਹਾਡੇ ਉਹ ਚੈੱਕ ਕਰਦੇ ਪਿਆ ਆਸ-ਪਾਸ ਦੇ ਹਾਂਜੀ ਹਾਂਜੀ ਕੋਸ਼ਿਸ਼ ਕਰੀਏ ਪੜੇ ਜਾਣੇ